ਅਸੀਂ ਸੀਗੇ ਮੇਲਾ ਜਾਗਦੇ ਜੁਗਨੂਆਂ ਦੇ ਵਿੱਚ ਬਠਿੰਡੇ, ਅੱਜ ਆਖਰੀ ਪੜਾਅ ਤੇ ਹੈ ਮੇਲਾ, ਤੇ ਅੱਜ ਅਸੀਂ ਪਹੁੰਚੇ ਸੀਗੇ ਸਿੰਘ ਸਟਾਈਲ ਦਸਤਾਰ ਟ੍ਰੇਨਿੰਗ ਸੈਂਟਰ। ਆਪਾਂ ਕਹਿ ਸਕਦੇ ਹਾਂ ਕਿ ਸਿੰਘ ਦਸਤਾਰ Academy ਬਠਿੰਡਾ। ਇਹ ਆ ਦੇਖੋ ਤੁਸੀਂ, ਪੱਗ ਬੰਨਣ ਦੇ ਸਟਾਈਲ ਵੀ ਬਾਈ ਨੇ ਦੱਸੇ ਹੋਏ ਆ। ਸਭ ਤੋਂ ਪਹਿਲਾਂ ਬਾਈ ਦਾ ਆਪਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਦੱਸੋ ਤੇ ਜਿਹੜਾ ਪ੍ਰੋਫੈਸ਼ਨ ਤੁਸੀਂ ਚੁਣਿਆ, ਕੀ ਤੁਹਾਨੂੰ ਇਹ ਵਿਰਾਸਤੀ ਪ੍ਰੋਫੈਸ਼ਨ ਮਿਲਿਆ ਜਾਂ ਕਿਸੇ ਤੋਂ ਚਿਣਗ ਲੱਗੀ ਹੈ ਤੁਹਾਨੂੰ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਨਾ ਮੈਨੂੰ ਸ਼ੌਂਕ ਸੀਗਾ ਪੱਗ ਬਣਵਾਉਣ ਦਾ ਪਹਿਲਾਂ ਜੀ, ਛੋਟਾ ਹੁੰਦਾ, ਤੇ ਮੈਂ ਕਿਸੇ ਦੇ ਮਿੰਨਤਾਂ ਕਰਦਾ ਹੁੰਦਾ ਸੀ ਪੱਗ ਬਣਵਾਉਣ ਲੱਗੇ। ਉਹ ਬੰਦੇ ਨੇ ਮੇਰੇ ਇੱਕ ਦਿਨ ਮੈਂ ਫੰਕਸ਼ਨ ਤੇ ਜਾਣਾ ਸੀਗਾ ਤੇ ਪੱਗ ਨਹੀਂ ਬੰਨੀ। ਫਿਰ ਬਾਬੇ ਮੂਹਰੇ ਆਪਾਂ ਗੁਰਦੁਆਰਾ ਕਿਲ੍ਹਾ ਮੁਬਾਰਕ ਗਏ, ਅਰਦਾਸ ਕੀਤੀ ਵੀ ਬਾਬਾ ਜਾਂ ਤਾਂ ਲੜ ਲਾ ਦੇ ਤੇ ਜਾਂ ਫਿਰ ਮੇਰੇ ਕੇਸ ਕੱਟੇ ਕੱਟੇ ਜਾਣਗੇ। ਤੇ ਬਾਬੇ ਨੇ ਉਹ ਅਰਦਾਸ ਕੀਤੀ, ਅੱਧੇ ਘੰਟੇ 'ਚ ਸਹੀ ਮੈਂ ਘਰੇ ਜਾ ਕੇ ਪੱਗ ਬੰਨੀ ਆਪ, ਜਿਹੜੇ ਮੈਨੂੰ ਕੁਝ ਨਹੀਂ ਪਤਾ ਸੀਗਾ। ਤੇ ਉਦੋਂ ਬਾਬੇ ਨੇ ਇਹੋ ਜਿਹੀ ਕਿਰਪਾ ਕੀਤੀ, ਬਾਬੇ ਦੇ ਚਰਨਾਂ ਅਰਦਾਸ ਕੀਤੀ ਕਿ ਬਾਬਾ ਦੇਗ ਕਰਾ ਰਿਹਾ ਤੇਰੇ ਤੇ ਹੁਣ ਆਹ ਜਿਹੜੇ ਸੇਵਾ ਦਿੱਤੀ ਹੈ ਇਹ ਲੋਕਾਂ ਦੇ ਵੀ ਸਜਾਵਾਂ ਹੁਣ ਮੈਂ ਸੇਵਾ। ਹਾਂਜੀ।
ਅੱਛਾ ਬਾਈ ਜੀ, ਇਸ ਕਿੱਤੇ ਦੇ ਵਿੱਚ ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ ਤੇ ਪੱਗ ਬੰਨਣ ਦਾ ਜਿਹੜਾ ਵੱਲ ਹੈ ਤੁਸੀਂ ਕਿਸੇ ਤੋਂ ਸਿੱਖਿਆ ਜਾਂ ਆਪਣੇ ਅੰਦਰੋਂ ਆਇਆ ਹੁਨਰ?
ਨਹੀਂ, ਇਹ ਵੀਰੇ ਦੋ ਹਜ਼ਾਰ ਛੇ ਤੋਂ ਸਿਖਾ ਰਿਹਾ ਪੱਗ ਮੈਂ, ਇਹ ਸਿੱਖਿਆ ਨਹੀਂ ਕਿਸੇ ਤੋਂ। ਹੌਲੀ ਹੌਲੀ ਸਾਰੇ ਸਟਾਈਲ ਬੰਨ੍ਹਦੇ ਬੰਨ੍ਹਦੇ ਇਹ ਹੌਲੀ ਹੌਲੀ ਫਿਰ ਜਿਵੇਂ ਜਿਵੇਂ YouTube ਤੇ ਦੇਖਦਾ ਗਿਆ ਮੈਂ ਸਟਾਈਲ ਕਿਆ ਬੰਨੇ ਆ, ਤੇ ਉਸੇ ਉਸੇ ਨਾਲ ਕਾਪੀ ਕਰੀ ਗਿਆ। ਫਿਰ ਮੈਂ ਉਹ ਸਾਰੇ ਅੱਜ ਤੱਕ ਜੇ ਸੱਠ ਸਤਾਰਾਂ ਸਟਾਈਲ ਹੁੰਦੇ ਆ ਉਹ ਸਾਰੇ ਬੰਨ੍ਹ ਲੈਂਦੇ ਆਪਾਂ।
ਕਿੰਨੇ ਸਾਲ ਹੋ ਗਏ ਬਾਈ ਇਸ ਕਿੱਤੇ 'ਚ ਪਏ ਨੂੰ?
ਆਪਾਂ ਨੂੰ ਦੋ ਹਜ਼ਾਰ ਛੇ ਤੋਂ ਵੀਰੇ ਸਿਖਾ ਰਹੇ ਹਾਂ ਪੱਗ। ਹਾਂ, ਉਦੋਂ ਜਿਹੜੇ ਰੈਗੂਲਰ ਸਿਖਾ ਰਹੇ ਹੁਣ ਇਸ ਟਾਈਮ ਪੱਗ ਪੂਰੀ।
ਜਿਵੇਂ ਇਸ ਤਰ੍ਹਾਂ ਦੇ ਮੇਲੇ ਲੱਗਦੇ ਆ, ਮੇਲਿਆਂ ਤੋਂ ਬਿਨਾਂ ਕੋਈ ਪ- ਵਿਆਹਾਂ ਦੇ ਪ੍ਰੋਗਰਾਮ ਆਉਂਦੇ ਆ, ਉਹ ਵੀ ਤੁਹਾਨੂੰ ਸਾਈਆਂ ਆਉਂਦੀਆਂ, ਉੱਥੇ ਜਾਂਦੇ ਹੋ? ਪੰਜਾਬ ਦੇ ਲਗਭਗ ਕਿਹੜੇ-ਕਿਹੜੇ ਕੋਨੇ ਤੱਕ ਹੁਣ ਤੁਸੀਂ ਜਾ ਚੁੱਕੇ ਹੋ?
ਸਾਰੇ ਜਾਂਦੇ ਹਾਂ। ਹੁਣ ਜੈਪੁਰ ਦੇ ਪ੍ਰੋਗਰਾਮ ਬੁੱਕ ਹੈ ਜੀ ਮੇਰੇ ਕੋਲ ਅਗਲੇ ਮਹੀਨੇ ਦੇ, ਚੰਡੀਗੜ੍ਹ, ਦਿੱਲੀ, ਬੰਬੇ ਸਾਰੇ ਜਾਂਦੇ ਆ ਜੀ। ਬਾਕੀ ਆਪਣਾ ਫਿਲਮਾਂ ਫਿਲਮਾਂ 'ਚ ਵੀ ਪੱਗਾਂ ਬੰਨ੍ਹਦੇ ਨੇ, ਰਾਹੁਲ ਦੇਵ ਦੇ ਬਾਲੀਵੁੱਡ ਉਹਨਾਂ ਦੇ ਵੀ ਬੰਨ੍ਹਦੇ ਆਪਾਂ, ਤੇ ਵਿਆਹ ਸ਼ਾਦੀ ਤੇ ਬਹੁਤ ਆਪਾਂ ਨੂੰ ਆਫਰਾਂ ਆਉਂਦੀਆਂ ਜੀ ਦੂਰ ਦੂਰ।
ਜਿਹੜਾ ਤੁਸੀਂ ਇੱਥੇ ਮੇਲੇ ਦੇ ਉੱਪਰ ਪੱਗ ਬੰਨ੍ਹਣ ਦਾ ਟ੍ਰੇਨਿੰਗ ਸੈਂਟਰ ਦਾ ਲਾਇਆ ਹੋਇਆ ਬੋਰਡ, ਇਹ ਫ੍ਰੀ ਆਫ ਕਾਸਟ ਆ ਜਾਂ ਚਾਰਜ ਕਰਦੇ ਹੋ?
ਨਹੀਂ, ਇਹਦੇ ਫ੍ਰੀ ਆਫ ਕਾਸਟ ਹੈ, ਇੱਥੇ ਜਿਹੜਾ ਵੀ ਆ ਰਿਹਾ ਉਹਦੇ ਫ੍ਰੀ ਪੱਗ ਬੰਨ੍ਹ ਕੇ ਦੇ ਰਹੇ ਹਾਂ ਆਪਾਂ। ਹਾਂਜੀ, ਇੱਥੇ ਕੋਈ ਚਾਰਜ ਨਹੀਂ ਲੈ ਰਹੇ ਆਪਾਂ ਜੀ।
ਇੱਥੇ ਕੋਈ ਚਾਰਜ ਨਹੀਂ ਲਿਆ ਰਿਹਾ? ਉਹ ਤਾਂ ਕੋਈ ਸਪੈਸ਼ਲ ਬੁੱਕ ਕਰਦਾ ਹੈ, ਉੱਥੇ ਜ਼ਰੂਰ ਬਣਦਾ ਚਾਰਜ ਲੈਂਦੇ ਹੋ?
ਹਾਂਜੀ ਹਾਂਜੀ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਖਰਚਾ ਵੀ ਹੁੰਦਾ ਹੈਗਾ। ਠੀਕ ਹੈ ਜੀ, ਇੱਥੇ ਆਪਾਂ ਫ੍ਰੀ ਸਿਖਾ ਰਹੇ ਹਾਂ, ਜੇ ਕੋਈ ਬੁੱਕ ਕਰਦਾ ਉਹਦਾ ਥੋੜ੍ਹੇ ਮੋਟੇ ਜਿੰਨੇ ਕੁ ਜੈਨੂਅਨ ਜਿਹੇ ਚਾਰਜ ਹੁੰਦੇ ਆ ਉਸ ਹਿਸਾਬ ਨਾਲ ਲੈਂਦੇ ਆਪਾਂ।
ਬਾਈ ਜੀ, ਇਸੇ ਮੇਲੇ ਤੇ ਫ੍ਰੀ ਹੈ ਜਾਂ ਪੰਜਾਬ 'ਚ ਕਿਤੇ ਵੀ ਮੇਲਾ ਲੱਗਦਾ ਉੱਥੇ ਵੀ ਫ੍ਰੀ ਹੁੰਦਾ?
ਨਹੀਂ ਨਹੀਂ, ਜਿੱਥੇ ਵੀ ਮੇਲਾ ਲੱਗਦਾ ਆਪਾਂ ਉੱਥੇ ਫ੍ਰੀ ਕਰਦੇ ਹਾਂ ਸਾਰਾ ਕੁਝ। ਸਾਰੇ ਮੇਲਿਆਂ 'ਤੇ ਆਪਾਂ ਫ੍ਰੀ ਟ੍ਰੇਨਿੰਗ ਦਿੰਦੇ ਹਾਂ, ਫ੍ਰੀ ਪੱਗ ਬੰਨ੍ਹਦੇ ਆਪਾਂ।
ਇੰਨਾ ਸੋਹਣਾ ਤੁਸੀਂ ਕੰਮ ਸ਼ੁਰੂ ਕੀਤਾ ਹੈਗਾ, ਸਿੱਖ ਧਰਮ ਨਾਲ ਵੀ ਜੁੜਿਆ, ਦਸਤਾਰ ਬੰਨਣ ਦੇ ਲਈ ਨੌਜਵਾਨਾਂ ਦੇ ਵਿੱਚ ਵੀ ਬੜੀ ਉਤਸੁਕਤਾ ਹੈ, ਤੇ ਤੁਸੀਂ ਐਂ ਦੱਸੋ ਵੀ ਪਹਿਲਾਂ ਨਾਲੋਂ ਹੁਣ ਦੇ ਨੌਜਵਾਨਾਂ ਵਿੱਚ ਪੱਗ ਬੰਨਣ ਦਾ ਟ੍ਰੈਂਡ ਵਧਿਆ ਜਾਂ ਘਟਿਆ?
ਹਾਂਜੀ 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 ਹਾਂਜੀ। ਨਹੀਂ, ਟ੍ਰੈਂਡ ਬਦਲਣਾ ਇਸ ਟਾਈਮ ਤਾਂ ਵੀਰੇ ਜ਼ਿਆਦਾ ਹੈਗਾ। ਪਤਾ ਕਿ ਪੱਗਾਂ ਸਿਖਾਉਣ ਵਾਲੇ ਬਹੁਤ ਘੱਟ ਲੋਕ ਹੈਗੇ, ਕਈਆਂ ਕੋਲ ਟਾਈਮ ਨਹੀਂ ਦੇ ਰਹੇ। ਬੱਚੇ ਹੁਣ ਬਹੁਤ ਜਿੱਦ ਕਰਦੇ ਵੀ ਪੱਗ ਬਣਾਉਣੀ ਆ, ਕਈ ਬੰਦੇ ਟਾਈਮ ਨਹੀਂ ਦੇ ਰਹੇ। ਅਸੀਂ ਤਾਂ ਕਹਿੰਦੇ ਵੀ ਸਾਡੇ ਕੋਲ ਆਓ, ਵੱਧ ਤੋਂ ਵੱਧ ਅਸੀਂ ਸਿਖਾਉਣ ਨੂੰ ਤਿਆਰ ਹਾਂ। ਦਸ ਦਿਨਾਂ 'ਚ ਬੰਦੇ ਨੂੰ ਫੁੱਲ ਟ੍ਰੇਨ ਕਰਦੇ, ਜਿਹਨੂੰ ਪੂਣੀ ਤੱਕ ਨਹੀਂ ਆਉਂਦੀ ਆਪਣੀ।
ਜੇ ਮੈਂ ਸੌਖਾ ਜਿਹਾ ਸਵਾਲ ਪੁੱਛਾਂ ਜਿਹੜਾ ਦਰਸ਼ਕਾਂ ਨੂੰ ਸਮਝ ਆ ਜੇ, ਸਭ ਤੋਂ ਸੌਖੀ ਪੱਗ ਇਹਨਾਂ ਵਿੱਚੋਂ ਕਿਹੜੀ ਪੱਗ ਹੈ ਜਿਹੜੀ ਬਹੁਤ ਘੱਟ ਸਮੇਂ ਦੇ ਵਿੱਚ ਬੰਨਣੀ ਆ ਜੇ?
ਪਤਾ ਕਿ ਸੌਖੀ ਵੀਰੇ ਦੋ ਸਟਾਈਲ ਹੋ ਜਾਂਦੇ ਆ, ਆਹ ਵੀ ਸੌਖਾ ਜੀ ਤੇ ਆਹ ਵੀ ਸੌਖਾ ਗਾ।
ਅੱਛਾ, ਵੱਟਾਂ ਵਾਲੀ ਵੀ ਠੀਕ ਆ, ਪੋਚਵੀਂ ਵੀ ਠੀਕ ਆ।
ਵੱਟਾਂ ਵਾਲੀ ਵੀ ਸੌਖੀ। ਹਾਂ, ਟਾਈਮ ਦੋਨਾਂ ਤੇ ਬੰਦਾ ਬੰਨਣ ਵਾਲਾ ਹੋਵੇ ਨਾ, ਮਿੰਟ 'ਚ ਬੰਨੀ ਜਾਂਦੀ ਹੈ। ਬੰਦੇ ਦੀ ਪੂਣੀ ਤੇ ਡਿਪੈਂਡ ਹੁੰਦਾ ਮੇਨ ਜੀ। ਦੋਨੇ ਸੌਖੇ ਸਟਾਈਲ ਹੈ ਦੋਨੇ ਆ, ਬਾਕੀ ਸਾਰੇ ਔਖੇ ਸਟਾਈਲ ਆ।
ਨਵਾਂ ਬੰਦਾ ਜਦੋਂ ਕੋਈ ਪੱਗ ਬੰਨਣ ਲੱਗਦਾ ਹੈ ਤਾਂ ਉਹਨੂੰ ਥੋੜਾ ਸਿਰ ਤੇ ਰੱਖਣੀ ਵੀ ਔਖੀ ਆ, ਤਾਂ ਪੱਗ ਕਿੰਨੇ ਕੁ ਮੀਟਰ ਦੀ ਹੋਣੀ ਚਾਹੀਦੀ ਹੈ ਸਟਾਰਟਿੰਗ ਦੇ ਵਿੱਚ, ਉਹ ਰੱਖਣੀ ਵੀ ਸੌਖੀ ਹੋਵੇ ਤੇ ਕੱਪੜਾ ਕਿਹੜਾ ਹੋਣਾ ਚਾਹੀਦਾ?
ਹਾਂਜੀ ਹਾਂਜੀ। ਸਟਾਰਟਿੰਗ ਵੀਰੇ ਫੁੱਲ ਬੈਲ ਦਾ ਕੱਪੜਾ ਹੋਣਾ ਚਾਹੀਦਾ ਘੱਟੋ ਘੱਟ। ਜੇ ਬੰਦਾ ਸ਼ੁਰੂ ਤੋਂ ਬੰਨਣ ਲੱਗ ਰਿਹਾ, ਉਹਨੂੰ ਸਾਢੇ ਛੇ ਤੋਂ ਸ਼ੁਰੂ ਕਰਨੀ ਚਾਹੀਦੀ ਹੈ ਪੱਗ। ਵੈਸੇ ਮਿਨੀਮਮ ਜਿਹੜੀ ਹੁਣ ਆਹ ਪੱਗਾਂ ਬੰਨੀਆਂ ਹੋਈਆਂ ਆਪਾਂ ਸਾਢੇ ਸੱਤ ਹੈਗੀਆਂ ਜੀ। ਅੱਛਾ, ਅੱਠ ਮੀਟਰ ਵੀ ਬੰਨੀ ਜਾਂਦੇ ਆ, ਫੇਸ ਦੇ ਹਿਸਾਬ ਨਾਲ ਬੰਨੀ ਜਾਂਦੀ ਹੈ ਪੱਗ। ਬੰਦਾ ਇੱਕ ਵਾਰੀ ਟਰਾਈ ਕਰੇ ਸਾਢੇ ਛੇ ਤੋਂ, ਜੇ ਸਾਢੇ ਛੇ ਤੋਂ ਛੋਟੀ ਲੱਗਦੀ ਹੈ ਫਿਰ ਸਾਢੇ ਸੱਤ ਕਰ ਸਕਦਾ ਬੰਦਾ।
ਪੂਣੀ ਕਰਨ ਦਾ ਕੋਈ ਬਲ ਦੱਸੋ। ਪੂਣੀ ਕਰਨ ਦੇ ਵੀ ਹਰੇਕ ਨੂੰ ਨਾ ਤਾਂ ਪੂਣੀ ਕਰਨੀ ਆਉਂਦੀ ਹੈ, ਪੂਣੀ ਤੋਂ ਬਾਅਦ ਨਾ ਲੜ ਪੂਰਾ ਆਉਂਦਾ ਗਾ।
ਪੂਣੀ ਵੀਰੇ ਪਤਾ ਕੀ, ਇੱਕ ਤਾਂ ਆਪਾਂ ਛਿੜਕਦੇ ਹਾਂ ਹੱਥਾਂ ਨਾਲ ਪਾਣੀ ਆਪਾਂ, ਠੀਕ ਹੈ ਜੀ, ਉਹ ਪ੍ਰੈਸ਼ਰ ਨਾਲ ਪਾਣੀ ਛਿੜਕੋ, ਖਿਲਰ ਕੇ ਛਿੜਕਦਾ ਗਾ, ਠੀਕ ਹੈ। ਫਿਰ ਆਪਾਂ ਨਾ ਜਦੋਂ ਆਪਾਂ ਬੰਨ ਕੇ, ਜੇ ਬੰਨ ਕੇ ਪੂਣੀ ਕਰੋਗੇ ਤੁਸੀਂ ਖਿੱਚ ਕੇ, ਤੇ ਉਹਨੂੰ ਸਿੱਧਾ ਖਿੱਚ ਲਓ ਪਹਿਲਾਂ ਪੂਣੀ, ਫਿਰ ਵੀਰੇ ਪੂਣੀ ਸੈੱਟ ਹੁੰਦੀ ਹੈ ਨਾ। ਕਈ ਨਾ ਇੱਥੋਂ ਮਾਰੀ ਪੂਣੀ ਨਾਲ ਦੀਆਂ ਲਈ ਜਾਂਦੀ ਆ, ਉਹ ਪੂਣੀ ਸੈੱਟ ਨਹੀਂ ਹੁੰਦੀ, ਪੱਗ ਖੁੱਲ ਜਾਂਦੀ ਹੈਗੀ। ਉਹ ਬੰਨਣ ਲੱਗੇ ਵੀ ਪ੍ਰੋਬਲਮ ਆਉਂਦੀ ਹੈ। ਜੇ ਤੁਸੀਂ ਪੂਣੀ ਪ੍ਰੋਪਰ ਕਰੋਗੇ ਨਾ, ਪੱਗ ਵੀ ਆਟੋਮੈਟਿਕ ਸੈੱਟ ਆਊਗੀ ਤੁਹਾਡੀ।
ਅੱਛਾ, ਇੱਦਾਂ ਇਹ ਗੱਲ ਦੱਸੋ, ਲੋਕਾਂ ਦੇ ਕੋਲੇ ਹੁਣ ਟ੍ਰੈਂਡ ਹੈਗਾ ਕਿ ਸ਼ਰਟ ਨਾਲ ਪੱਗਾਂ ਮੈਚ ਕਰਨੀਆਂ ਤੇ ਪੱਗਾਂ ਵੀ ਬਹੁਤ ਹੁੰਦੀਆਂ, ਤੇ ਲੋਕਾਂ ਦਾ ਸ਼ਡਿਊਲ ਬਿਜ਼ੀ ਹੈ, ਪੱਗ ਬੰਨਣ ਦਾ ਰੋਜ਼ ਵੀ ਟਾਈਮ ਨਹੀਂ।
ਹਾਂਜੀ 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 ਹਾਂਜੀ
ਹੁਣ ਤੁਸੀਂ ਇਹ ਸਮਝਾਓ ਕਿ ਜੇ ਪੱਗ ਬੰਨ੍ਹ ਕੇ ਇੱਕ ਵਾਰ ਉਹਨੂੰ ਰੱਖ ਲੇ, ਦੁਬਾਰਾ ਜੇ ਚੜਾਉਣੀ ਹੈ, ਇਹਨਾਂ ਵਿੱਚੋਂ ਕਿਹੜਾ ਮਾਡਲ ਸਹੀ ਰਹੂਗਾ ਤੇ ਉਹ ਪੱਗ ਢਿੱਲੀ ਬੰਨਣੀ ਚਾਹੀਦੀ ਹੈ, ਟਾਈਟ ਬੰਨਣੀ ਚਾਹੀਦੀ ਹੈ, ਜਿਹੜੀ ਸਵੇਰੇ ਵੀ ਐਂ ਚੜ੍ਹ ਜੇ?
ਹਾਂਜੀ। ਉਹ ਵੀਰੇ ਜੇ ਜੇ ਤਾਂ ਆਪਾਂ ਪੱਗ ਤੇ ਵੈਸੇ ਆਹ ਜਿੰਨੇ ਵਾਰ ਮਰਜ਼ੀ ਧਾ ਲਓ, ਭਾਵੇਂ ਦਸ ਵਾਰੀ ਧਾ ਲਓ, ਠੀਕ ਹੈ ਜੀ। ਨੀਚੋਂ ਕੱਪੜਾ ਬੰਨੋਗੇ ਤੇ ਪੱਗ ਤੁਸੀਂ ਪੰਜਾਹ ਵਾਰੀ ਧਾ ਲਓ, ਤੁਸੀਂ ਪੱਗ ਨਹੀਂ ਖਿੱਲਰੀ। ਜੇ ਤੁਸੀਂ ਪੱਗ ਪਹਿਲਾਂ ਹੀ ਫਿਫਟੀ ਨਾਲ ਬੰਨੋਗੇ, ਪੱਗ ਦੋ ਤਿੰਨ ਵਾਰੀ ਧਰੀ ਜਾਊਗੀ, ਖਿੱਲਰ ਜਾਂਦੀ ਹੈ। ਹੁਣ ਮੇਰੇ ਕੋਲ ਮੁਲਾਜ਼ਮ ਆਉਂਦੇ ਆ, ਪੁਲਿਸ ਵਾਲੇ ਲੱਗੇ ਆ, ਐਸ ਐਚ ਓ ਵੀ ਪੱਗ ਬਣਾਉਂਦੇ ਆ, ਠੀਕ ਹੈ, ਉਹ ਆਹ ਪੱਗ ਬਣਾਉਂਦੇ ਆ ਜ਼ਿਆਦੇ।
ਪੋਚਵੀਂ ਦਸਤਾਰ।
ਹਾਂ, ਪੋਚਮੀ ਦਸਤਾਰ ਇਹ ਤੇ ਸੌਖੀ ਤਾਂ ਵੀ ਇਹਦੇ ਹੁੰਦੇ ਮੋਟੇ ਲੜ, ਤਾਂ ਨਹੀਂ ਸੌਖੀ ਇਹ ਜਮਾ ਵੀਰੇ।
ਅੱਛਾ, ਇੱਕ ਮੈਨੂੰ ਆਹ ਬੜਾ ਵਧੀਆ ਲੱਗ ਰਿਹਾ ਗੋਲ ਦਸਤਾਰ, ਇਹ ਦੱਸੋ ਇਹ ਕਿੰਨੀ ਕੁ ਔਖੀ ਹੈ ਸਿੱਖਣੀ, ਇਹਨੂੰ ਹਰ ਕੋਈ ਬੰਨ ਸਕਦਾ ਹੈ ਜਾਂ ਜੋ ਸਿੱਖ ਧਰਮ ਨਾਲ ਜੁੜਿਆ ਜਾਂ ਜਿਹਦਾ ਅੰਮ੍ਰਿਤਪਾਨ ਕੀਤਾ ਹੋਇਆ ਉਹ ਬੰਨ ਸਕਦਾ?
ਨਹੀਂ ਨਹੀਂ, ਬੰਨ ਵੀਰੇ ਸਾਰੇ ਸਕਦੇ ਆ। ਪਤਾ ਕਿ ਜੇ ਕੋਈ ਸਤਿਕਾਰ ਨਾਲ ਬੰਨੂਗਾ ਬੰਦਾ, ਸਾਰੇ ਬੰਨ ਸਕਦੇ ਹੈਗੇ, ਠੀਕ ਹੈ ਜੀ। ਤੇ ਅੱਜ ਕੱਲ੍ਹ ਫਿਰ ਮੋਨੇ ਮੁੰਡੇ ਜ਼ਿਆਦਾ ਬੰਨਦੇ ਆ ਵੈਸੇ ਇਹ 'ਚ ਸਟਾਈਲ। ਜੇ ਜਿਹੜਾ ਸਰਦਾਰ ਬੰਦਾ ਨਾ, ਬੰਦਾ ਸਿੱਖ ਗੁੱਸੇ ਅੰਮ੍ਰਿਤਧਾਰੀ ਬੰਨੂਗਾ, ਉਹਦਾ ਥੋੜ੍ਹਾ ਸਾਈਜ਼ ਵੱਡਾ ਹੁੰਦਾ ਗਾ। ਇਹ ਵੀ ਜਿਵੇਂ ਹੁਣ ਮੋਨਾ ਬੰਦਾ ਬੰਨਦਾ, ਛੋਟਾ ਸਾਈਜ਼ ਉਸੇ ਹਿਸਾਬ ਨਾਲ ਬੰਨਿਆ ਹੋਇਆ ਆਪਾਂ ਵੀ, ਨਾਲੇ ਸੋਹਣਾ ਲੱਗਦਾ ਨਾਲੇ ਬੰਨਿਆ ਇਹ, ਠੀਕ ਹੈ, ਨਾਲੇ ਸੌਖਾ ਨਾਲੇ ਬੰਨਿਆ ਇਹ ਜਮਾ ਜੀ।
ਅੱਛਾ, ਜਿਹੜਾ ਆਹ ਆਹ ਜਿਹੜਾ ਗੋਲ ਦਸਤਾਰ ਵਾਲਾ ਹੈ, ਇਹ ਇਕੱਲੇ ਮੁੰਡਿਆਂ ਲਈ ਹੈ ਜਾਂ ਬੀਬੀਆਂ ਵੀ ਬੰਨ ਸਕਦੀਆਂ?
ਹਾਂਜੀ ਹਾਂਜੀ। ਨਹੀਂ, ਬੀਬੀਆਂ ਵੀ ਬੰਨ ਸਕਦੀਆਂ, ਸਾਰੇ ਸਾਰੇ ਬੰਨ ਸਕਦੇ ਆ, ਸਾਰੇ ਸਟਾਈਲ ਬਜ਼ੁਰਗ ਵੀ ਬੰਨ ਸਕਦੇ ਆ। ਇਹ ਸਿੱਖਣ ਆਉਂਦੇ ਆ ਸਗੋਂ ਦੀ ਮੇਰੇ ਕੋਲ ਤਾਂ ਐਸਾ ਸੱਤ ਸੱਠ ਸੱਤ ਸੱਤ ਸਾਲਾਂ ਦੇ ਸਿੱਖਣ ਆ ਰਹੇ ਆ ਪੱਗਾਂ ਵੀ ਆ ਵੀ ਆਪ ਸਾਨੂੰ ਹੱਥ ਨਹੀਂ ਟਿਕਿਆ ਸਾਡਾ, ਵੀ ਸਾਨੂੰ ਗੋਲ ਦਸਤਾਰ ਦੱਸੋ, ਵੀ ਸਾਡੇ ਤੋਂ ਪੱਗ ਜ਼ਿਆਦਾ ਬੰਨੀ ਨਹੀਂ ਜਾਂਦੀ। ਫਿਰ ਆਹ ਸਟਾਈਲ ਅਸੀਂ ਸਿਖਾਉਂਦੇ ਆ ਉਹਨਾਂ ਨੂੰ।
ਅੱਛਾ, ਐਂ ਦੱਸੋ, ਜਿਵੇਂ ਆਹ ਜੋਧਪੁਰੀ ਪਗੜੀ ਹੋ ਗਈ, ਰਾਜਸਥਾਨੀ ਹੋ ਗਈ ਤੇ ਡੱਬੀ ਵਾਲਾ ਪਰਨਾ ਹੋ ਗਿਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ
ਆਹ ਡੱਬੀ ਵਾਲਾ ਪਰਨਾ ਤਾਂ ਗੀਤਾਂ ਦੇ ਵਿੱਚ ਵੀ ਬਹੁਤ ਆਉਂਦਾ ਹੈ ਨਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿੰਨੇ ਮੀਟਰ ਦਾ ਪਰਨਾ ਵੱਜਦਾ ਤੇ ਕਿੰਨਾ ਕੁ ਸੌਖਾ ਹੈ ਇਹਨੂੰ ਸਿੱਖਣਾ?
ਹਾਂਜੀ ਹਾਂਜੀ। ਇਹ ਵੀਰੇ ਸਾਢੇ ਤਿੰਨ ਮੀਟਰ ਦਾ ਪੰਨਾ ਜੀ, ਠੀਕ ਹੈ ਜੀ। ਇਹਦੀ ਪੂਣੀ ਨਹੀਂ ਹੁੰਦੀ ਹੈਗੀ, ਇਹਨੂੰ ਖਿੱਚ ਕੇ ਬੰਨ੍ਹਣਾ ਪੈਂਦਾ, ਬਿਨਾਂ ਪੂਣੀ ਤੋਂ ਹੀ ਬੰਨ੍ਹਣਾ ਪੈਂਦਾ ਇਹ। ਹੂੰ।
ਕੱਪੜਾ ਕਿਹੜਾ ਵਰਤਿਆ ਜਾਂਦਾ ਇਸ?
ਕੱਪੜਾ ਵੀਰੇ ਇਹ ਟੈਰੀਕਾਟ ਦਾ ਕੱਪੜਾ ਹੁੰਦਾ, ਮੋਟਾ ਹੁੰਦਾ ਥੋੜ੍ਹਾ ਜਿਹਾ ਕੱਪੜਾ। ਜਿੰਨਾ ਮੋਟਾ ਲੰਮਾ ਬੰਨੋਗੇ ਤੁਸੀਂ ਕੱਪੜਾ, ਪੰਨਾ ਸਹੀ ਸ਼ੇਪ ਆਊਗੀ। ਜਿੰਨਾ ਤੁਸੀਂ ਛੋਟਾ ਕੱ ਪਤਲਾ ਕੱਪੜਾ ਬੰਨੋਗੇ, ਸ਼ੇਪ ਨਹੀਂ ਬਣਦੀ ਉਹਦੀ ਕੱਪੜੇ ਦੀ। ਹੂੰ।
ਜੇ ਬਾਈ ਕਿਸੇ ਨੇ ਤੁਹਾਡੇ ਤੋਂ ਪੱਗ ਸਿੱਖਣੀ ਹੋਵੇ ਤਾਂ ਤੁਹਾਡੀ ਆ ਡਿਸਪਲੇ ਜਿਹੜਾ ਨੰਬਰ ਹੈਗਾ, ਇਹ ਤੇ ਕਾਲ ਕਰਕੇ ਤੁਹਾਡੇ ਤੋਂ ਸਿੱਖ ਸਕਦਾ?
ਹਾਂਜੀ ਹਾਂਜੀ, ਇਸੇ ਕਾਲ ਕਰਕੇ ਆਵੇ। ਹਾਂਜੀ ਹਾਂਜੀ ਵੀਰੇ, ਹੁਣ ਵਿਆਹ ਸ਼ਾਦੀ ਦਾ ਸੀਜ਼ਨ ਆ, ਬੰਦਾ ਫੋਨ ਕਰਕੇ ਆਵੇ ਅਤੇ ਆਪਾਂ ਸਵੇਰੇ ਆਪਣੀ ਟਾਈਮਿੰਗ ਹੈ ਸਵੇਰੇ ਅੱਠ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਟਾਈਮਿੰਗ ਆ ਟ੍ਰੇਨਿੰਗ ਦੀ।
ਠੀਕ ਆ ਬਾਈ, ਤੁਸੀਂ ਸਮਾਂ ਦਿੱਤਾ ਤੇ ਨੌਜਵਾਨਾਂ ਨੂੰ ਪੱਗ ਬੰਨ੍ਹਣ ਦੇ ਲਈ, ਮੋੜਨ ਦੇ ਲਈ ਇੱਕ ਵੱਖਰੇ ਨੁਕਤੇ ਵੀ ਦੱਸੇ ਆ ਤੇ ਤੁਸੀਂ ਮੋਟੀਵੇਟ ਵੀ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।